ਪ੍ਰਣਾਮ ਸ਼ਹੀਦਾਂ ਨੂੰ। ਪੋਹ ਦਾ ਮਹੀਨਾ ਚੱਲਦਾ ਹੈ। ਗੁਰੂ ਨਾਨਕ ਦੇ ਘਰ ਦੇ ਵਾਰਸ, ਦਸ਼ਮੇਸ਼ ਪਿਤਾ, ਸਾਹਿਬੇ ਕਮਾਲ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਉਹਨਾਂ ਦੇ ਪੁੱਤਰਾਂ ਦਾ ਸ਼ਹਾਦਤ ਦਾ ਇਹ ਦਿਨ ਚੱਲ ਰਿਹਾ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਪ੍ਰਣਾਮ। ਟਰੈਕਟਰ ਵੀ ਜਾ ਰਿਹਾ ਨਾ, ਧੰਨ ਧੰਨ ਬਾਬਾ ਫਤਿਹ ਸਿੰਘ। ਦੋਸਤੋ, ਗੁਰੂ ਸਾਹਿਬ ਨੇ ਜੋੜਾ ਜੋੜਾ ਕਰਕੇ ਪੁੱਤਰਾਂ ਦਾ ਉਸ ਖੁਦਾ ਦੇ ਲਈ ਵਾਰ ਦਿੱਤਾ। ਜਦੋਂ ਮੈਂ ਉਸ ਸਥਾਨ ਤੇ ਪਿਛਲੇ ਸਾਲ ਗਿਆ ਤੇ ਗੁਰਦੁਆਰਾ ਸਾਹਿਬ ਦੇ ਉੱਪਰ ਲਿਖਿਆ ਹੋਇਆ ਸੀ ਗੜ੍ਹੀ ਚਮਕੌਰ ਦੇ ਵਿੱਚ, "ਪਿਤਾ ਨੇ ਕਤਲ ਕਰਾਏ ਪੁੱਤਰੋਂ ਕੇ ਖੁਦਾ ਕੇ ਲਈ।" ਜਦੋਂ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੋ ਗਈ, ਦਸ ਲੱਖ ਤੋਂ ਉੱਪਰ ਫੌਜ, ਤੇ ਗੁਰੂ ਸਾਹਿਬ ਨੇ ਪੰਜ ਪੰਜ ਦੇ ਜੱਥਿਆਂ ਨੂੰ ਭੇਜਿਆ ਨਾ, ਫਿਰ ਸਵਾ ਲੱਖ ਤੋਂ ਵੀ ਉੱਪਰ ਹੀ ਉਹ ਬਣ ਗਏ ਵੀ ਜਿਹੜੇ ਸੂਰਬੀਰ ਸ਼ਹਾਦਤ ਦਾ ਜਾਮ ਪੀ। ਜੁਝਾਰ ਸਿੰਘ ਬਾਬਾ ਜੀ, ਜਦੋਂ ਵੱਡੇ ਭਰਾ ਦੀ ਸ਼ਹਾਦਤ ਹੋ ਗਈ ਤਾਂ ਉਹ ਤਿਆਰ ਹੋ ਕੇ ਪਿਤਾ ਦੇ ਸਨਮੁਖ ਹੋ ਗਏ ਵੀ ਪਿਤਾ ਜੀ, ਮੈਨੂੰ ਆਗਿਆ ਦਿਓ। ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਸ਼ਬਦ ਉਚਾਰੇ ਸੀਗੇ, ਬਈ ਵਾਹ ਪੁੱਤਰਾ, ਜ਼ਿੰਦਗੀ ਦੇ ਵਿੱਚ ਸਿੱਖ ਕੌਮ ਨੂੰ ਕਿਤੇ ਪ੍ਰੇਰ ਕੇ ਸ਼ਹਾਦਤ ਦੇਣ ਲਈ ਨਹੀਂ ਬੁਲਾਉਣਾ ਪਊਗਾ। ਤੂੰ ਅੱਜ ਉਹ ਮਿਸਾਲ ਪੈਦਾ ਕਰਤੀ ਹੈ, ਰਹਿੰਦੀ ਦੁਨੀਆ ਤਿੱਕਰ ਖਾਲਸਾ ਆਪਦੇ ਆਪ ਹੀ ਸ਼ਹਾਦਤ ਦੇਣ ਨੂੰ ਤਿਆਰ। ਅਸੀਂ ਉਹ ਠੰਡੇ ਬੁਰਜ ਦੀ ਠੰਡ ਨੂੰ ਵੀ ਮਾਣਨ ਜਾਂਦੇ ਹਾਂ ਉੱਥੇ, ਜਿਸ ਵਿੱਚ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਦੇ ਮਹੀਨਿਆਂ ਦੇ ਵਿੱਚ ਆਪਣੀ ਨਿੱਘੀ ਗੋਦ ਦਾ ਨਿੱਘ ਦਿੱਤਾ। ਅਸੀਂ ਉੱਥੇ ਮੋਤੀ ਲਾਲ ਮਹਿਰਾ ਜੀ ਨੂੰ ਵੀ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਨਿਡਰ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਾਤਾ ਜੀ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਦੁੱਧ ਪਿਆਇਆ, ਆਪ ਦਾ ਸਾਰਾ ਕੁਝ ਨਿਛਾਵਰ ਕਰ। ਪ੍ਰਣਾਮ ਉਹਨਾਂ ਸ਼ਹੀਦਾਂ ਨੂੰ, ਪ੍ਰਣਾਮ ਉਹਨਾਂ ਸ਼ਹੀਦਾਂ ਨੂੰ। ਮੈਂ ਗੁਰਪ੍ਰੀਤ ਸਿੰਘ ਜੱਸਲ ਦੇਸ਼ ਵਿਦੇਸ਼ ਇਸ ਸੰਸਾਰ ਭਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਵਿਛੋੜੇ ਵਾਲੇ ਪਰਿਵਾਰ ਤੇ ਸ਼ਹਾਦਤ ਦੇ ਦਿਨਾਂ ਦਾ ਸਾਰਿਆਂ ਨੂੰ ਨਮਨ ਕਰਦਾ ਹਾਂ। ਅਸੀਂ ਉਹਨਾਂ ਦੀ ਸ਼ਹਾਦਤ ਤੋਂ ਬਹੁਤ ਕੁਝ ਸਿੱਖ ਰਹੇ ਹਾਂ, ਸਿੱਖ ਸਕਦੇ ਵੀ ਹਾਂ ਤੇ ਕਈ ਵਾਰੀ ਪੂਰੇ ਵੀ ਨਹੀਂ ਉਤਰਿਆ ਜਾਂਦਾ। ਅਸੀਂ ਅਰਦਾਸ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਅੱਗੇ ਵੀ ਸੱਚੇ ਪਾਤਸ਼ਾਹ ਸਾਡਾ ਜੀਵਨ ਉਹ ਜਿਹਾ ਕੁਝ ਬਣਾ ਦੇਵੇ ਜਿਹਦੇ ਕਰਕੇ ਸਾਡਾ ਆਉਣਾ ਸਫਲ ਹੋ ਜਾਵੇ, ਕਿਉਂਕਿ ਮਨ ਐਸਾ ਹੈ ਜਿਹੜਾ ਟਿਕਦਾ ਹੀ ਨਹੀਂ। ਸੋ ਸ਼ਬਦ ਗਲਤ ਬੋਲੇ ਗਏ ਹੋਣ ਤਾਂ ਮੇਰੀ ਝੋਲੀ ਪਾ ਦਿਓ, ਮਾਫੀ ਦੇ ਦਿਓ। ਪ੍ਰਣਾਮ ਸ਼ਹੀਦਾਂ ਨੂੰ।